ਕਹਿੰਦੇ ਕਿ ਖਿਡਾਰੀਆਂ ਨੇ ਖੇਡਣ ਜਾਣਾ ਹੈ ਤੇ ਖਰਚੇ ਖੁਰਚੇ ਸਰਕਾਰ ਵੱਲੋਂ ਦਿੱਤੇ ਨਹੀਂ ਜਾ ਰਹੇ, ਆਪ ਦੇ ਖਰਚਿਆਂ ਤੇ ਖਿਡਾਰੀ ਚੱਲੇ ਨੇ।
ਲਓ ਉਹੀ ਸਰਕਾਰ ਦੀ ਗੱਲ ਆਪਾਂ ਕਰ ਰਹੇ ਹਾਂ, ਤਾਂ ਹਾਲੇ ਹੁਣ ਤੋਂ ਥੋੜੇ ਦਿਨ ਪਹਿਲਾਂ ਤੇ ਆਪਾਂ ਜਸ਼ਨ ਮਨਾ ਕੇ ਹਟੇ ਹਾਂ, ਵੱਡੀਆਂ ਵੱਡੀਆਂ ਗੱਲਾਂ ਕਰਕੇ ਹਟੇ ਹਾਂ।
ਹੂੰ ਹੂੰ ਜੀ
ਸਾਡੀ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਦੇਖ ਲਓ ਸਾਹਿਬ, ਕਿ ਜੋ ਸਾਡੀ ਇੱਕ ਤਾਂ ਹੁੰਦੀ ਆ ਨਾ ਸਾਡੀ ਨੈਸ਼ਨਲ ਲੈਵਲ ਤੇ ਹੁੰਦੀ ਆ ਫੈਡਰੇਸ਼ਨ ਖੇਡਾਂ ਦੀ, ਇੱਕ ਹੁੰਦੀ ਆ ਸੂਬਾਈ ਪੱਧਰ ਤੇ ਰਾਜ ਪੱਧਰੀ ਇੱਕ ਬਾਡੀ ਹੁੰਦੀ ਆ।
ਜੀ ਹੂੰ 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 ਜੀ, ਰਾਜ ਪੱਧਰੀ
ਜਿਹੜੀ ਸਾਡੀ ਉਹ ਐਥਲੈਟਿਕਸ ਵਾਲੀ ਫੈਡਰੇਸ਼ਨ ਆ, ਉਹਨਾਂ ਦਾ ਜਿਹੜਾ ਚੋਣ ਚੁਣ ਕੇ ਟਾਈਮ ਸੀ ਉਹ ਪਿਛਲੇ ਸਾਲ ਖਤਮ ਹੋ ਗਿਆ।
ਜੀ ਹੂੰ
ਤੁਸੀਂ ਹਿਸਾਬ ਲਾ ਲਓ ਕਿ ਇਹਨਾਂ ਨੇ ਬਾਡੀ ਦੀਆਂ ਚੋਣਾਂ ਹੀ ਨਹੀਂ ਕਰਵਾਈਆਂ।
ਚੋਣਾਂ ਹੀ ਨਹੀਂ ਕਰਾਈਆਂ ਜੀ।
ਜਦੋਂ ਤੁਹਾਡੀ ਬਾਡੀ ਹੋਂਦ 'ਚ ਹੀ ਹੈ ਨਹੀਂ ਕਿ ਤੇ ਫਿਰ ਖਿਡਾਰੀਆਂ ਦਾ ਖਿਆਲ ਕਿਹਨੇ ਰੱਖਣਾ?
ਹੂੰ ਬਿਲਕੁਲ ਬਿਲਕੁਲ ਬਿਲਕੁਲ
ਪਹਿਲਾਂ ਉਹੀ ਸਟੇਟ ਲੈਵਲ ਦੀ championship ਇੱਥੇ ਸੰਗਰੂਰ, ਉੱਥੇ ਵੀ ਖਰਚਾ ਵਰਚਾ ਜਿਹੜਾ ਸੀ ਉਹ ਲੋਕਲ ਕਮੇਟੀਆਂ ਨੇ ਆਪਦਾ ਹਾਂਜੀ ਅਫੋਰਡ ਕੀਤਾ।
ਜੀ, ਕੀਤਾ ਰਲ ਮਿਲ ਕੇ
ਹੁਣ ਇਹਨਾਂ ਨੇ ਜਾਣਾ ਸੀ ਨੈਸ਼ਨਲ, ਨੈਸ਼ਨਲ ਹੈਗੀ ਹੈ ਸ਼ਾਇਦ ਬੰਗਲੌਰ 'ਚ, ਤੇ ਉਹਦੇ 'ਚ ਹੁਣ ਇਹ ਰੱਟਾ ਹੈ ਕਿ ਉਹ ਖਿਡਾਰੀ ਆਪਣੇ ਦਮ ਤੇ ਜਾ ਕੇ ਉੱਥੇ ਖੇਡ ਕੇ ਆਉਣਗੇ।
ਜੀ, ਬੰਗਲੌਰ ਦੇ ਵਿੱਚ ਜੀ।
ਹਾਲਾਂਕਿ ਜਿਹੜੇ ਇੱਥੋਂ ਵਾਲੀ ਫੈਡਰੇਸ਼ਨ ਦੇ ਸਾਬਕਾ ਮੁਖੀ ਆ ਉਹ ਕਹੀ ਜਾਂਦੇ ਨਹੀਂ ਨਹੀਂ ਮੇਰੀ ਜ਼ਿੰਮੇਵਾਰੀ ਆ, ਮੇਰੀ ਗਰੰਟੀ ਆ, ਕਿਤੇ ਗਰੰਟੀਆਂ ਬੜੀਆਂ ਦਿੰਦੇ ਨੇ ਇਹ ਸਰਕਾਰ 'ਚ, ਤੁਹਾਨੂੰ ਪਤਾ ਹੀ ਆ।
ਹੂੰ ਜੀ ਹੂੰ ਹੂੰ
ਤਾਂ ਗੱਲ ਇਹ ਆ ਕਿ ਸਰਕਾਰ ਦਾ ਹੁਣ ਧਿਆਨ ਪਤਾ ਨਹੀਂ ਕਿੱਧਰ ਆ, ਕਿ ਇੱਕ ਪਾਸੇ ਤੇ ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਇਦਾਂ ਸਿੱਧ ਕਰਨ ਦਾ ਯਤਨ ਕਰਦੇ ਹੋ ਕਿ ਦੂਸਰੇ ਨਵੀਨ ਪਟਨਾਇਕ ਤੁਸੀਂ ਹੋ, ਵੀ ਜਿੰਨਾ ਤੁਹਾਨੂੰ ਖੇਡਾਂ ਬਾਰੇ ਜਾਣਕਾਰੀ ਜਾਂ ਪ੍ਰੇਮ ਆ ਉਹਨਾਂ ਕਿਸੇ ਨੂੰ ਹੈ ਨਹੀਂ ਹੈ ਸਿਆਸਤਦਾਨ ਨੂੰ।
ਜੀ ਹੂੰ ਹੈ ਨਹੀਂ ਜੀ। ਹੂੰ
ਕਦੇ ਉਹਨੂੰ ਫੋਨ ਲਾ ਲਿਆ, ਕਦੇ ਹਰਮਨਪ੍ਰੀਤ ਨੂੰ, ਐ ਨਹੀਂ ਐ ਖੇਡ। ਤੇ ਦੂਸਰੇ ਪਾਸੇ ਆਹ ਗੱਲਾਂ ਸਿੱਧ ਕਰਦੀਆਂ ਨੇ ਜੀ ਜੀ ਆਹ ਗੱਲਾਂ ਸਿੱਧ ਕਰਦੀਆਂ ਨੇ ਕਿ ਦਿਖਾਵਾ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ, ਬਟ ਗੱਲ ਇਹ ਆ ਕਿ ਅਮਲ ਕੁਝ ਵੱਖਰੀ ਕਿਸਮ ਦਾ ਹੈ ਸਾਹਿਬ।
ਹੂੰ ਜਿਹੜੇ ਤੁਹਾਡੇ ਫਰਜ਼ ਹੈ ਉਹ ਤੁਸੀਂ ਨਿਭਾ ਨਹੀਂ ਰਹੇ। ਹੂੰ ਜੀ, ਬਿਲਕੁਲ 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 ਜੀ।
ਤੇ ਇਹ ਚੀਜ਼ ਜਿਹੜੀ ਹੈ ਉਹ ਦੱਸਦੀ ਹੈ ਇਹ ਕਹਾਣੀ ਸਾਰੀ।
ਹੂੰ ਜੀ ਜੀ ਜੀ। ਪੀ ਵੀ ਇਕੱਤੀ ਜੀ ਕਹਿ ਰਹੇ ਨੇ ਕਿ ਹੁਣ ਸੁਣਿਆ ਬੱਸਾਂ ਨਵੀਆਂ ਪਾ ਰਹੇ ਨੇ, ਬੱਸਾਂ ਦਾ ਪਿੱਛੇ ਰੌਲਾ ਪੈ ਕੇ ਹਟਿਆ, ਜਿਹੜੀਆਂ ਇਹਨਾਂ ਨੇ ਪਾਈਆਂ ਹੋਈਆਂ ਉਹ ਨਹੀਂ ਸਾਂਭੀਆਂ ਜਾ ਰਹੀਆਂ ਇਹਨਾਂ ਤੋਂ।
ਜੀ ਜੀ।